ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਸੂਟ ਦੀ cutting ਲੈ ਕੇ ਆਏ ਆ ਜੀ। ਇਹ ਪੂਰਾ ਪੰਜ ਮੀਟਰ ਕੱਪੜਾ ਹੈ ਸੂਟ ਦਾ ਜੀ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ cutting ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਨਾਪ ਦੇਖ ਲੈਂਦੇ ਹਾਂ ਕਮੀਜ਼ ਦਾ। ਕਮੀਜ਼ ਦੀ ਲੰਬਾਈ ਹੈ ਛੱਤੀ ਇੰਚ ਤਿਆਰ ਹੈ ਜੀ। ਘੇਰਾ ਤੇਈ ਇੰਚ ਹੈ, ਛਾਤੀ ਸਾਢੇ ਬਾਈ ਹੈ, ਕਮਰ ਸਾਢੇ ਇੱਕੀ ਹੈ ਜੀ, ਹਿੱਪ ਸਾਢੇ ਤੇਈ ਹੈ ਜੀ। ਸਾਈਡ ਸਿਲਾਈ ਹੈਗੀ ਸਾਢੇ ਚੌਦਾਂ ਪਰ। ਬਾਕੀ ਨਾਪ ਆਪਾਂ ਨਾਲ ਦੀ ਨਾਲ ਦੇਖਾਂਗੇ ਜੀ। ਤੇ ਆਪਾਂ ਕਮੀਜ਼ ਦੀ cutting ਕਰਦੇ ਹਾਂ ਪਹਿਲਾਂ। ਕਮੀਜ਼ ਦੀ ਲੰਬਾਈ ਹੈਗੀ ਛੱਤੀ ਇੰਚ, ਠੀਕ ਹੈ। ਆਪਾਂ ਤਿੰਨ ਇੰਚ ਫਾਲਤੂ ਲਵਾਂਗੇ ਕੱਪੜਾ, ਉਨਤਾਲੀ ਇੰਚ cutting ਕਰਾਂਗੇ, ਠੀਕ ਹੈ। ਮੈਂ ਜਿਵੇਂ ਕੱਪੜੇ ਤੈਅ ਲੱਗੇ ਹੋਏ ਸੀ, ਮੈਂ ਕੱਪੜਾ ਉਵੇਂ ਦਿੱਤਾ ਹੈ, ਯਾਨੀ ਮੇਰੇ ਪਾਸੇ ਕੋਈ ਖੁੱਲ੍ਹਾ ਹੈ ਜੀ, ਬੰਦ ਪਾਸਾ ਹੈ ਜੀ। ਆਪਾਂ ਐਦਾਂ ਹੀ ਤੈਅ ਲਾ ਲਾਂਗੇ ਜੀ ਤੇ ਪੱਲੇ ਅੱਡ ਕਰ ਲਾਂਗੇ ਕਮੀਜ਼ ਦੇ। ਉਨਤਾਲੀ ਇੰਚ ਆਪਾਂ ਇੱਧਰ ਲਾ ਨਿਸ਼ਾਨ, ਠੀਕ ਹੈ। ਇਹਨੂੰ ਆਪਾਂ ਡਬਲ ਕਰ ਲੈਣਾ ਕੱਪੜੇ ਨੂੰ। ਆਪਾਂ ਇਹ ਕੱਪੜੇ ਡਬਲ ਤੈਅ ਲਾ ਲਈ ਹੈ ਜੀ, ਠੀਕ ਹੈ। ਹੁਣ ਫੇਰ ਮੈਂ ਨਾਪ ਦੇਖ ਲੈਂਦੇ ਹਾਂ ਵੀ ਕੱਪੜਾ ਪੂਰਾ ਜੀ ਆਪਣਾ। ਉਨਤਾਲੀ ਇੰਚ ਇੱਧਰ ਹੈ ਜੀ, ਉਨਤਾਲੀ ਇੰਚ ਹੀ ਇੱਥੇ ਹੈ ਜੀ। ਤੇ ਆਪਾਂ ਇਹ cutting ਕਰ ਲੈਂਦੇ ਹਾਂ ਜੀ। ਕਮੀਜ਼ ਕਮੀਜ਼ ਪੱਲੇ ਆਪਾਂ ਅੱਡ ਕਰ ਲਾਂਗੇ, ਠੀਕ ਹੈ। ਆਪਾਂ ਇਹ ਕੱਪੜੇ ਖੋਲ ਕੇ ਤੈਅ ਲਾ ਲਈ ਹੈ ਜੀ ਹੁਣ, ਠੀਕ ਹੈ ਜੀ। ਆ ਦੇਖੋ, ਇਹ ਤੋਂ ਬਾਅਦ ਹੁਣ ਘੇਰਾ ਨਾਪਦੇ ਹਾਂ ਜੀ ਆਪਾਂ। ਸਾਢੇ ਤੇਈ ਇੰਚ ਘੇਰਾ ਹੈ ਜੀ ਇਹਦਾ। ਚਾਰ ਇੰਚ ਕੱਪੜਾ ਫਾਲਤੂ ਲਾਵਾਂਗੇ ਜੀ ਆਪਾਂ, ਠੀਕ ਹੈ ਜੀ। ਸਾਢੇ ਸਤਾਈ ਇੰਚ ਪਰ ਆਪਾਂ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਦੇਖੋ, ਇਹ ਨਿਸ਼ਾਨ ਨੂੰ ਨਿਸ਼ਾਨ ਮਿਲਾ ਦਾਂਗੇ ਜੀ ਆਪਾਂ। ਆਪਾਂ ਇਹ cutting ਕਰ ਲੈਂਦੇ ਹਾਂ ਜੀ, ਜਿੱਥੇ ਆਪਾਂ ਘੇਰਾ ਨਿਸ਼ਾਨ ਲਾਇਆ ਸੀਗਾ। ਸਲਵਾਰ ਦੇ ਪੱਲੇ ਤੇ ਕਮੀਜ਼ ਦੇ ਪੱਲੇ ਅੱਡ ਹੋ ਜਾਣਗੇ ਜੀ। ਇਸੇ ਤਰ੍ਹਾਂ ਆਪਾਂ ਉੱਪਰੋਂ ਵੀ ਆਪਾਂ ਕਮੀਜ਼ ਦੇ ਪੱਲੇ ਅੱਡ ਕਰ ਲਾਂਗੇ ਜੀ, ਤੇ ਵੱਖ-ਵੱਖ ਹੋ ਜਾਣਗੇ ਦੋਨੇ ਪੱਲੇ, ਠੀਕ ਹੈ। ਰੱਖ ਕੇ cutting ਕਰਨੀ ਹੈ ਜੀ, ਚੱਕ ਕੇ cutting ਨਹੀਂ ਕਰਨੀ ਹੈਗੀ। ਹੁਣ ਆਪਾਂ ਨੇ ਕਰਨਾ ਕੀ, ਆਪਣੇ ਅੱਡ ਅੱਡ ਤੈਅ ਲਾਉਣੀ ਹੈ ਦੋਨੇ ਪੱਲਿਆਂ ਦੀ, ਠੀਕ ਹੈ। ਨਾਲੇ ਇਹ ਵੀ ਦੇਖਣ ਨਾਲ ਨਾਲ ਵੀ ਕਾਣ ਦਾ ਇਹ ਕੱਪੜੇ ਵਿੱਚ, ਤੇ ਆਪਾਂ ਤੈਅ ਲਾਵਾਂਗੇ ਜੀ। ਆਪਾਂ ਨੇ ਕਮੀਜ਼ ਪੱਲੇ ਸੈੱਟ ਕਰਕੇ ਰੱਖ ਲਏ ਆ ਜੀ। ਪਿਛਲਾ ਪੱਲਾ ਅੱਡ ਤੈਅ ਲਾ ਲਿਆ ਜੀ ਤੇ ਮੁਰਲਾ ਪੱਲਾ ਅੱਡ ਤੈਅ ਲਾ ਲਿਆ। ਹੁਣ ਜੀ ਆਪਾਂ ਸਭ ਤੋਂ ਪਹਿਲਾਂ ਤੀਰਾ ਲਾਵਾਂਗੇ ਜੀ। ਤੀਰਾ ਵੀ ਆਪਾਂ ਫੀਟਿੰਗ ਦੇ ਅਕੋਰਡਿੰਗ ਹੀ ਲਵਾਂਗੇ। ਸਾਢੇ ਬਾਈ ਇੰਚ ਛਾਤੀ ਹੈ ਜੀ ਇਹਨਾਂ ਦੀ, ਠੀਕ ਹੈ। ਤੇ ਇਹਦੇ ਗਲ ਵੀ ਛੋਟੇ ਨੇ ਇਹਨਾਂ ਦੇ। ਮੁਰਲਾ ਗਲਾ ਪੰਜ ਇੰਚ ਤਿਆਰ ਹੈ, ਪਿਛਲਾ ਗਲਾ ਤਿੰਨ ਇੰਚ ਤਿਆਰ ਹੈ। ਇਹਦੇ ਅਕੋਰਡਿੰਗ ਹੀ ਆਪਾਂ ਤੀਰਾ ਲਵਾਂਗੇ। ਆਪਾਂ ਸੱਤ ਇੰਚ ਤੇ ਤੀਰਾ ਲਾਵਾਂਗੇ ਇਹਨਾਂ ਦਾ, ਠੀਕ ਹੈ ਜੀ। ਸੱਤ ਇੰਚ ਹੀ ਆਪਾਂ ਮੋਢੇ ਲਾਵਾਂਗੇ, ਠੀਕ ਹੈ।
ਸਵਾ ਸੱਤ ਆਪਾਂ ਤੀਰ ਲੱਤਾ, ਸੱਤ ਇੰਚ ਮੋਢੇ ਲੱਤੇ ਜੀ ਆਪਾਂ ਨੇ, ਤੇ ਆਪਾਂ ਸਾਢੇ ਬਾਈ ਇੰਚ ਛਾਤੀ ਹੈ ਜੀ ਆਪਣੀ, ਇਹਦਾ ਹਾਫ ਕਰ ਲਾਂਗੇ ਜੀ, ਸਾਢੇ ਗਿਆਰਾਂ ਇੰਚ। ਠੀਕ ਹੈ, ਇੱਥੋਂ ਆਪਾਂ ਸਿੱਧੀ ਲਾਈਨ ਲਾ ਲੈਂਦੇ ਆ ਜੀ ਸਮਝਣ ਵਾਸਤੇ। ਸੱਤ ਇੰਚ ਪਰ ਲਾਵਾਂਗੇ ਕਮਰ ਦਾ ਨਿਸ਼ਾਨ। ਉਸ ਤੋਂ ਬਾਅਦ ਮੈਂ ਸਾਈਡ ਸਿਲਾਈ ਨਿਸ਼ਾਨ ਲਾਈ, ਸਾਢੇ ਚੌਦਾਂ ਪਰ ਚਾਕ ਤਿਆਰ ਹੈ ਜੀ, ਪੰਦਰਾਂ ਇੰਚ ਪਰ ਨਿਸ਼ਾਨ ਲਾ ਲਿਆ ਜੀ ਮੈਂ। ਠੀਕ ਹੈ, ਇਹ ਵੀ ਆਪਾਂ ਨੇ ਲਾਈਨ ਲਗਾ ਲਈ ਸੀ। ਤੇ ਹੁਣ ਆਪਾਂ ਹਿੱਪ ਨਾਪਦੇ ਹਾਂ ਜੀ, ਸਾਢੇ ਤੇਈ ਇੰਚ ਹਿੱਪ ਹੈ ਜੀ ਇਹਦੀ, ਪੌਣੇ ਬਾਰਾਂ ਪਰ ਨਿਸ਼ਾਨ ਲਾਵਾਂਗੇ ਜੀ ਇਹਦਾ। ਠੀਕ ਹੈ, ਕਮਰ ਹੈਗੀ ਨੇ ਸਾਢੇ ਇੱਕੀ ਇੰਚ। ਠੀਕ ਹੈ, ਆਪਾਂ ਅੱਧਾ ਇੰਚ ਫਾਲਤੂ ਲਾਵਾਂਗੇ, ਇੱਥੇ ਹੀ ਆਉਂਦਾ ਜੀ ਇਹਦਾ। ਮੈਂ ਪਲੇਟਾਂ ਪੈਣੀਆਂ ਜੀ ਇਹਦੀਆਂ। ਠੀਕ ਹੈ, ਇਹਨਾਂ ਦੀ ਸਿੱਧੀ ਸਿਲਾਈ ਲਾਵਾਂਗੇ ਕਿਉਂਕਿ ਨਾ ਤਾਂ ਇਹਨਾਂ ਦੀ ਇੱਥੇ ਚੀਜ਼ ਵੱਡੀ ਹੈ ਜੀ, ਆਹ ਆਹ ਪਾਰਟ ਵੀ ਬਹੁਤ ਭਾਰੀ ਨਹੀਂ ਹੈਗਾ ਜੀ, ਨਾਰਮਲ ਹੈ ਜੀ। ਠੀਕ ਹੈ, ਤੇ ਹਿੱਪ ਵੀ ਨਾਰਮਲ ਹੈ। ਤੋ ਸੋ ਬਸ ਜਿਵੇਂ ਸਿੰਪਲ ਸਿਲਾਈ ਲੱਗਦੀ ਹੈ ਜੀ ਉਵੇਂ ਨਿਸ਼ਾਨ ਲਾ ਲਿਆ ਜੀ ਮੈਂ। ਉਸ ਤੋਂ ਬਾਅਦ ਆਪਾਂ ਕਾਟ ਦਾ ਨਿਸ਼ਾਨ ਲਾਵਾਂਗੇ ਜੀ। ਕਾਟ ਆਪਾਂ ਦੋ ਇੰਚ ਪਰ ਪਾਵਾਂਗੇ ਕਾਟ। ਠੀਕ ਹੈ, ਇੱਥੋਂ ਆਪਾਂ ਨੇ ਡੇਢ ਇੰਚ ਸਿੱਧਾ ਰੱਖ ਲੈਣਾ ਜੀ, ਸਿੱਧਾ ਰੱਖ ਕੇ ਆਪਾਂ ਕਾਟ ਪਾਵਾਂਗੇ। ਠੀਕ ਹੈ, ਜਿਹੜਾ ਨਿਸ਼ਾਨ ਦਾ ਸੈਂਟਰ ਦੇ ਵਿੱਚ ਨੂੰ ਕ੍ਰਾਸ ਕਰਕੇ ਲਾਵਾਂਗੇ ਤੇ ਅੱਗੇ ਫੀਟੀ ਦਾ ਨਿਸ਼ਾਨ ਕ੍ਰਾਸ ਕਰਾਂਗੇ ਜੀ ਆਪਾਂ। ਠੀਕ ਹੈ, ਆ ਦੇਖੋ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਫਰੰਟ ਦਾ ਨਿਸ਼ਾਨ ਵੀ ਲਾ ਲੈਂਦੇ ਆ ਜੀ। ਚੌਦਾਂ ਇੰਚ ਫਰੰਟ ਤਿਆਰ ਸੀਗਾ, ਪੰਦਰਾਂ ਇੰਚ ਪਰ ਨਿਸ਼ਾਨ ਲਾਵਾਂਗੇ ਫਰੰਟ ਦਾ। ਠੀਕ ਹੈ, ਇਹ ਇੱਦਾਂ ਵਿੱਚ ਚਲੇ ਜਾਊਗਾ ਜੀ। ਠੀਕ ਹੈ, ਥੋੜ੍ਹਾ ਜਿਹਾ ਹੇਠਾਂ ਰੱਖ ਕੇ ਲਾਵਾਂਗੇ ਤਾਂ ਕੱਪੜਾ ਉੱਪਰ ਨੂੰ ਨਹੀਂ ਜਾਂਦਾ ਹੈਗਾ। ਇਹ ਫਰੰਟ ਦਾ ਨਿਸ਼ਾਨ ਨਾਪਣਾ ਹੀ ਨਾਪਣਾ ਹੈ, ਇਹਦੇ ਨਾਲ kameez ਫੁੱਲਦਾ ਨਹੀਂ ਹੈਗਾ। ਠੀਕ ਹੈ, ਜਿਹੜੇ ਵਲ ਪਏ ਨੇ ਉਹ ਨਹੀਂ ਪੈਂਦੇ ਜੀ। ਸੋ ਆਪਾਂ ਹੁਣ ਇਸ ਤੋਂ ਬਾਅਦ ਆਪਾਂ ਹੁਣ ਲਾਵਾਂਗੇ ਆਪਣੇ ਪਲੇਟਾਂ ਕਿੰਨੇ ਇੰਚ ਪਾਈਆਂ ਹੋਈਆਂ ਜੀ, ਸਾਢੇ ਗਿਆਰਾਂ ਪਰ ਤਿਆਰ ਸੀ ਪਲੇਟਾਂ ਉਹਨਾਂ ਦੀਆਂ। ਆਪਾਂ ਅੱਧਾ ਇੰਚ ਫਾਲਤੂ ਲਵਾਂਗੇ, ਬਾਰਾਂ ਇੰਚ ਪਰ ਰੱਖਾਂਗੇ ਪਲੇਟ। ਵਿੱਚ ਨੂੰ ਗੈਪ ਲੈਣਾ ਆਪਾਂ ਸਾਢੇ ਤਿੰਨ ਇੰਚ ਦਾ। ਠੀਕ ਹੈ, ਤੇ ਇਸ ਤੋਂ ਬਾਅਦ ਵੀ ਆਪਾਂ ਸੱਤ ਇੰਚ ਆਪਾਂ ਲੰਬੀਆਂ ਪਲੇਟਾਂ ਪਾਵਾਂਗੇ। ਠੀਕ ਹੈ, ਇਹ ਜ਼ਰੂਰੀ ਨਹੀਂ ਹੈਗਾ ਜੀ ਇਹ ਜਿਹੜਾ ਆਪਣਾ ਕਮਰ ਦਾ ਨਿਸ਼ਾਨ ਆਪਾਂ ਸੱਤ ਇੰਚ ਪਹਿਲਾਂ ਸੱਤ ਇੰਚ ਪਰ ਰਹੇ, ਇਹ ਅੱਠ ਜਾਂ ਸਾਢੇ ਅੱਠ ਇੰਚ ਵੀ ਹੋ ਸਕਦਾ ਜੀ, ਠੀਕ ਹੈ। ਹਰ ਇੱਕ ਦਾ ਅੱਡ ਅੱਡ ਹੁੰਦਾ ਹੈ ਜੀ। ਸੋ ਪਲੇਟ ਦੇ ਨਿਸ਼ਾਨ ਲਾ ਲਏ ਆ ਜੀ ਆਪਾਂ ਨੇ, ਤੇ ਹੁਣ ਆਪਾਂ ਤੀਸਰੀ ਸਿਲਾਈ ਲਾਵਾਂਗੇ। ਪਲੇਟਾਂ ਦਾ ਆਪਾਂ ਨੇ ਹਾਫ ਕਰ ਲੈਣਾ ਜੀ ਅੱਧਾ, ਠੀਕ ਹੈ। ਇਹਦੇ ਅਕੋਰਡਿੰਗ ਹੀ ਆਪਾਂ ਪਲੇਟ ਪਾਵਾਂਗੇ। ਸਿੱਧੀਆਂ ਪਲੇਟਾਂ ਦਾ ਅੱਧ ਕਰਕੇ ਜਿੱਥੇ ਨਿਸ਼ਾਨ ਆਉਂਦਾ ਹੈ ਜੀ, ਉੱਥੇ ਆਪਾਂ ਤਿਰਛੀ ਪਲੇਟ ਮਿਲਾਉਣੀ ਹੈ ਜੀ, ਠੀਕ ਹੈ। ਜਿਹੜੀ ਮੈਂ ਮੋਢੇ ਤਿਰਛੀ ਪਲੇਟ ਪਾਉਣੀ ਹੈ ਜੀ, ਇਹ ਦੋਹਾਂ ਸੈਂਟਰ ਲੈਣਾ ਸਿੱਧੀ ਪਲੇਟ ਤੇ ਆਪਣੀ ਫਿਟਿੰਗ ਵਾਲੀ ਪਲੇਟ ਦੀ ਸੈਂਟਰ ਲੈ ਲੈਣਾ ਜੀ ਆਪਾਂ ਨੇ। ਤੇ ਆਪਾਂ ਨੇ ਮੋਢੇ ਸਾਢੇ ਛੇ ਇੰਚ ਰੱਖਣਾ ਜੀ, ਉੱਥੇ ਨਿਸ਼ਾਨ ਲਾ ਲੈਣਾ ਜੀ ਆਪਾਂ ਨੇ। ਆ ਦੇਖੋ, ਇੱਥੇ ਆਉਂਦਾ ਨਿਸ਼ਾਨ ਆਪਣਾ ਸਾਢੇ ਛੇ ਪਰ, ਤੇ ਇੱਥੇ ਆਪਾਂ ਨੇ ਇਹ ਜਿਹੜੀ ਪਲੇਟ ਹੈ ਮਿਲਾ ਲੈਣੀ ਜੀ, ਆਪਣੀ ਤਿਰਛੀ ਪਲੇਟ ਮਿਲਾ ਲੈਣੀ ਜੀ। ਆਪਣੇ ਪਲੇਟਾਂ ਪੈ ਚੁੱਕੀਆਂ ਜੀ। ਸਭ ਤੋਂ ਪਹਿਲਾਂ ਆਪਾਂ ਮੋਢੇ ਦੀ cutting ਕਰਦੇ ਹਾਂ ਜੀ, ਕਾਟ ਪਾਉਣੀ ਮੋਢੇ ਦੀ। ਆਪਾਂ ਮੋਢੇ ਦੀ ਕਾਟ ਪਾ ਲੈਂਦੇ ਹਾਂ ਜੀ, ਠੀਕ ਹੈ ਜੀ। ਪਹਿਲਾਂ ਸਾਰੀ ਕਾਟ ਪਾ ਲਈ ਹੈ ਜੀ, ਤੇ ਹੁਣ ਪਹਿਲਾਂ ਫਰੰਟ ਦੀ ਕਾਟ ਪਾਵਾਂਗੇ। ਇੱਕ ਪੱਲਾ ਹੇਠਾਂ ਛੱਡ ਕੇ ਪਿਛਲਾ ਫਰੰਟ ਦੀ ਕਾਟ ਹੀ ਪਾ ਲੈਂਦੇ ਆ ਜੀ। ਥੋੜੀ ਹੇਠਾਂ ਰੱਖ ਕੇ ਪਾਉਣੀ ਹੈ ਜੀ, ਠੀਕ ਹੈ। ਇਹ ਨਾਲ ਕੀ ਹੁੰਦਾ, ਕਮੀਜ਼ ਪਿੱਛੇ ਨੂੰ ਜਾਂਦਾ ਜੀ ਹੈਗਾ। ਥੋੜੀ cutting ਹੇਠਾਂ ਦੀ ਕਰਨੀ ਹੈ ਜੀ ਆਪਾਂ ਨੇ, ਤੇ ਆਪਾਂ ਮੋਢੇ ਦੀ ਉਦਾਂ ਹੀ ਜੀ ਕੱਟ ਪਾ ਲੈਂਦੇ ਆ ਜੀ। ਇਹਦੇ ਨਾਲ ਕਮੀਜ਼ ਘੁੰਮਦਾ ਨਹੀਂ ਹੈਗਾ, ਇਹ ਪਾਉਣੀ ਜ਼ਰੂਰੀ ਹੈ ਬਹੁਤ ਮੋਢੇ ਦੀ ਕਾਟ। ਸੋ ਆਪਾਂ ਜਿਹੜਾ ਐਕਸਟਰਾ ਫਿਟਿੰਗ ਉਹ ਕੱਟ ਦਿੰਦੇ ਹਾਂ ਆਹ ਕੱਪੜਾ ਹੈ ਜੀ, ਠੀਕ ਹੈ। ਆਪਾਂ ਪਲੇਟਾਂ ਨਿਸ਼ਾਨ ਲਾ ਲਏ ਆ ਜੀ ਹੇਠਾਂ ਕਰਕੇ, ਠੀਕ ਹੈ। ਹੁਣ ਆਪਾਂ ਬੈਕ ਗਲੇ cutting ਕਰਦੇ ਹਾਂ ਜੀ ਆਪਾਂ। ਇਹ ਬੈਕ ਆ ਤਿੰਨ ਇੰਚ ਤਿਆਰ ਹੈ ਜੀ, ਇਹ ਸਾਢੇ ਤਿੰਨ ਪਰ ਨਿਸ਼ਾਨ ਲਾਵਾਂਗੇ। ਇੱਥੋਂ ਆਪਾਂ ਢਾਈ ਇੰਚ ਹੀ ਰੱਖਣਾ ਹੈ। ਆ ਦੇਖੋ, ਸਾਢੇ ਤਿੰਨ ਇੰਚ ਦਾ ਨਿਸ਼ਾਨ ਲਾ ਕੇ ਇਹਨੂੰ ਆਪਾਂ ਇੱਕ ਇੰਚ ਦੀ ਸ਼ੇਪ ਦੇਣੀ ਹੈ ਜੀ, ਠੀਕ ਹੈ ਜੀ। ਐਦਾਂ cutting ਕਰਾਂਗੇ ਆਪਾਂ, ਇੱਕ ਇੰਚ ਦਾ ਕਰਾਂਗੇ, ਠੀਕ ਹੈ ਜੀ। ਦੇਖੋ, ਆਹ ਕਮੀਜ਼ ਦੀ cutting ਹੋ ਚੁੱਕੀ ਹੈ ਜੀ। ਸਾਡੀ ਵੀ ਵਧੀਆ ਲੱਗੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।